ਮੁਲਾਜ਼ਮ ਅਤੇ ਪੈਨਸ਼ਨਰਜ਼ ਤਾਲਮੇਲ ਸੰਘਰਸ਼ ਕਮੇਟੀ ਪਾਵਰਕਾਮ ਅਤੇ ਟਰਾਂਸਕੋ ਮੰਡਲ ਗੁਰਾਇਆ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸਮੂਹ ਮੁਲਾਜ਼ਮਾਂ ਨੇ ਬਿਜਲੀ ਦਫ਼ਤਰ ਦਾ ਰੋਸ ਮਾਰਚ ਕੱਢਦਿਆਂ ਜਿੱਥੇ ਸਬ ਡਿਵੀਜ਼ਨ ਦਫ਼ਤਰ ਵਿਖੇ ਪਹੁੰਚ ਕੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਉਨ੍ਹਾਂ ਪੰਜਾਬ ਸਰਕਾਰ ਦੀ ਤਿੰਨ ਮੈਂਬਰੀ ਕਮੇਟੀ ਵੱਲੋਂ ਉਨ੍ਹਾਂ ਨਾਲ ਮੀਟਿੰਗ ਦਾ ਸਮਾਂ ਦੇਣ ਤੋਂ ਬਾਅਦ ਮੁਕਰਨ ਦੇ ਵਿਰੋਧ ਵਿੱਚ ਪੁਤਲਾ ਵੀ ਫੂਕਿਆ। ਇਸ ਮੌਕੇ ਗੱਲਬਾਤ ਕਰਦਿਆਂ ਧਰਨਾਕਾਰੀਆਂ ਨੇ ਕਿਹਾ ਕਿ ਯੂਨੀਅਨ ਦੀਆਂ ਮੰਗਾਂ ਦੇ ਹੱਲ ਲਈ 15 ਅਪ੍ਰੈਲ ਨੂੰ ਚੰਡੀਗੜ੍ਹ ਵਿਖੇ ਸਰਕਾਰ ਵੱਲੋਂ ਬਣਾਈ ਗਈ ਤਿੰਨ ਮੈਂਬਰੀ ਕਮੇਟੀ ਵੱਲੋਂ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ, ਪਰ ਜਦੋਂ ਯੂਨੀਅਨ ਆਗੂ ਚੰਡੀਗੜ੍ਹ ਪਹੁੰਚੇ ਤਾਂ ਉੱਥੇ ਹੀ ਪਤਾ ਲੱਗਾ ਕਿ ਕੋਈ ਵੀ ਮੀਟਿੰਗ ਨਹੀਂ ਹੈ, ਜਿਸ ਤੋਂ ਬਾਅਦ ਯੂਨੀਅਨ ਵੱਲੋਂ 17 ਤੋਂ 22 ਅਪ੍ਰੈਲ ਤੱਕ ਤਿੰਨ ਮੈਂਬਰੀ ਕਮੇਟੀ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਦੇ ਤਹਿਤ ਹੀ ਉਨ੍ਹਾਂ ਵੱਲੋਂ ਇਹ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ। ਉਨ੍ਹਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੀਆਂ ਹੱਕੀ ਮੰਗਾਂ ਨੂੰ ਜਲਦ ਤੋਂ ਜਲਦ ਅਗਰ ਨਾ ਮੰਨਿਆ ਗਿਆ ਤਾਂ ਉਹ ਤਿੱਖਾ ਸੰਘਰਸ਼ ਸ਼ੁਰੂ ਕਰਨਗੇ। ਉਨ੍ਹਾਂ ਪੰਜਾਬ ਤੇ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇ, ਅਗਰ ਅਜਿਹਾ ਨਾ ਹੋਇਆ ਤਾਂ ਉਨ੍ਹਾਂ ਵੱਲੋਂ ਤਿੱਖਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਬਿਜਲੀ ਹੈੱਡਕੁਆਟਰ ਦੇ ਜਿਹੜੇ ਡਿਵੀਜ਼ਨ ਹੈੱਡਕੁਆਟਰ ਆ, ਉਹਦੇ ਮੂਹਰੇ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਵੱਲੋਂ ਧਰਨਾ ਦਿੱਤਾ। ਉਹਦਾ ਕਾਰਨ ਇਹ ਆ ਵੀ ਕੈਬਨਿਟ ਸਬ ਕਮੇਟੀ ਨੇ ਮੀਟਿੰਗ ਦਿੱਤੀ ਸੀ 15 ਤਰੀਕ ਦੀ। 15 ਤਰੀਕ ਨੂੰ ਜੋ ਸਾਡੇ ਜਿਹੜੇ ਆਗੂ ਆ, ਉਹ ਮੀਟਿੰਗ ਕਰ ਪਹੁੰਚੇ ਚੰਡੀਗੜ੍ਹ ਤੇ ਉਹ ਮੀਟਿੰਗ ਦਾ ਸੁਪਰਡੈਂਟ ਨੂੰ ਪੁੱਛਿਆ ਤਾਂ ਉਹ ਕਹਿੰਦਾ ਅੱਜ ਦਾ ਸ਼ਡਿਊਲ 'ਚ ਕੋਈ ਮੀਟਿੰਗ ਹੈ ਹੀ ਨਹੀਂ। ਇਸ ਕਰਕੇ ਉੱਦਣ ਜਿਹੜੀ ਸਾਡੀ ਸਟੇਟ ਦਾ ਪਲੇਟਫਾਰਮ ਸੀ, ਉਹਨੇ ਫੈਸਲਾ ਕਰਤਾ 17 ਤੋਂ 22 ਤੱਕ ਕੈਬਨਿਟ ਸਬ ਕਮੇਟੀ ਜਿਹੜੀ ਤਿੰਨ ਮੈਂਬਰੀ ਆ, ਉਹਦੀਆਂ ਅਰਥੀਆਂ ਫੂਕਣੀਆਂ। ਉਹਦੇ ਸੰਬੰਧ 'ਚ ਅੱਜ ਜਿਹੜੀਆਂ 17 ਤੋਂ 22 ਤੱਕ ਅਰਥੀਆਂ ਫੂਕਣੀਆਂ, ਉਹਦੇ ਸੰਬੰਧ 'ਚ ਹੀ ਆ ਵੀ 22 ਤਰੀਕ ਨੂੰ ਅੱਜ ਅਸੀਂ ਤਹਿਸੀਲ ਹੈੱਡਕੁਆਟਰ ਦੀ ਬਜਾਏ ਅੱਜ ਗੁਰਾਇਆਂ 'ਚ ਜਿਹੜੀ ਆ ਉਹ ਅਰਥੀ ਫੂਕੀ ਆ, ਕਿਉਂਕਿ ਇੱਥੇ ਬਿਜਲੀ ਦਫ਼ਤਰ ਦੇ ਸਾਹਮਣੇ ਜਗ੍ਹਾ ਜਗ੍ਹਾ ਦਾ ਹਿਸਾਬ ਕਿਤਾਬ ਠੀਕ ਸੀ। ਬਾਕੀ ਪੰਜਾਬ ਸਰਕਾਰ ਨਾਲ ਬਹੁਤ ਸਾਰੀਆਂ ਮੰਗਾਂ ਆ। ਡੀਏ ਦੀਆਂ ਕਿਸ਼ਤਾਂ ਨਹੀਂ ਰਿਲੀਜ਼ ਕਰ ਰਹੀ, 2.59 ਦਾ ਜਿਹੜਾ ਗੁਣਾਂਕ ਆ ਪੈਨਸ਼ਨਾਂ ਤੇ ਉਹ ਲਾਗੂ ਨਹੀਂ ਕਰ ਰਹੀ। ਇੱਕ ਕੇਂਦਰ ਦੀ ਸਰਕਾਰ ਨੇ ਨਵਾਂ ਫਰਮਾਨ ਜਾਰੀ ਕਰ ਦਿੱਤਾ ਵੀ 2025 ਤੋਂ ਪਹਿਲਾਂ ਜਿਹੜੇ ਰਿਟਾਇਰ ਹੋਏ ਮੁਲਾਜ਼ਮ ਆ, ਉਹਨਾਂ ਤੇ ਦੂਜਾ ਪੇ ਕਮਿਸ਼ਨ ਲਾਗੂ ਹੀ ਨਹੀਂ ਹੋਣਾ। ਜਿਹੜੇ 31/12/25 ਤੋਂ ਬਾਅਦ ਹੋਣਗੇ, ਉਹਨਾਂ ਤੇ ਅੱਠਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਊਗਾ, ਜਿਹੜੇ ਪੈਨਸ਼ਨਰ ਆ ਖਾਸ ਕਰਕੇ। ਇਹਦਾ ਮਤਲਬ ਪੈਨਸ਼ਨਾਂ ਨੂੰ ਡੀਲਿੰਕ ਕੀਤਾ ਜਾ, ਵਾਂਝੇ ਰੱਖਿਆ ਜਾ ਰਿਹਾ ਰਿਵੀਜ਼ਨ ਤੋਂ ਵੀ ਆਉਣ ਵਾਲੇ ਸਮੇਂ 'ਚ। ਇਸ ਕਰਕੇ ਬਹੁਤ ਸਾਰੀਆਂ ਹੋਰ ਮੰਗਾਂ ਆ ਬਿਜਲੀ ਬੋਰਡ ਦੀਆਂ ਹੈਗੀਆਂ, ਕੈਸ਼ਲੈਸ ਸਕੀਮ, ਕਿਉਂਕਿ ਨਿੱਤ ਆਏ ਦਿਨ ਹਾਦਸੇ ਵਾਪਰਦੇ ਆ, ਜਿਨ੍ਹਾਂ ਲਈ ਇਲਾਜ ਬਹੁਤ ਮਹਿੰਗਾ ਆ ਤੇ ਉਹ ਪੂਰਾ ਭਰਪਾਈ ਹੁੰਦੀ ਨਹੀਂ, ਸਰਕਾਰ ਕਰਦੀ ਨਹੀਂ। ਉਹ ਕੈਸ਼ਲੈਸ ਸਕੀਮ ਵਗੈਰਾ ਇਦਾਂ ਦੀਆਂ ਮੰਗਾਂ ਆ, ਪੰਜਾਬ ਸਰਕਾਰ ਦੇ ਨਾਲ ਵੀ ਆ, ਕੇਂਦਰ ਦੀ ਸਰਕਾਰ ਨਾਲ ਵੀ ਆ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਵੀ ਆ, ਜਿਨ੍ਹਾਂ ਮੰਗਾਂ ਦੀ ਪ੍ਰਾਪਤੀ ਕਰਨ ਲਈ ਅਸੀਂ ਇਹ ਸਮੁੱਚੇ ਸਾਂਝੇ ਪੰਜਾਬ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਵੱਲੋਂ ਅੱਜ ਇਹ ਧਰਨਾ ਦਿੱਤਾ ਗਿਆ ਤੇ ਲੱਗਦਾ ਇਹ ਆ, ਜਿੰਨੀ ਕੁ ਸੂਚਨਾ ਮਿਲੀ ਆ, ਵੀ ਉਹ ਕੈਬਨਿਟ ਸਬ ਕਮੇਟੀ ਸ਼ਾਇਦ 25 ਤਰੀਕ ਨੂੰ ਫੇਰ ਦੁਬਾਰਾ ਮੀਟਿੰਗ ਦਿੰਦੀ ਹੈ, ਪਰ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਹੁਣ, ਨਾ ਤਾਂ ਮੁੱਖ ਮੰਤਰੀ ਤੇ ਕੀਤਾ ਜਾ ਸਕਦਾ, ਕਿਉਂਕਿ ਮੁੱਖ ਮੰਤਰੀ ਨੇ ਇੱਕ ਵਾਰੀ ਭਰੋਸਾ ਦਵਾਇਆ ਸੀ ਜਲੰਧਰ ਦੀ ਜਿਮਨੀ ਇਲੈਕਸ਼ਨ 'ਚ ਵੀ ਤੁਹਾਡੇ ਨਾਲ ਮੈਂ 13 ਦੀ ਮੀਟਿੰਗ ਕਰੂੰਗਾ, ਉਹ ਵੀ ਮੀਟਿੰਗ ਨਹੀਂ ਕੀਤੀ। ਸਬ ਕਮੇਟੀ ਨੇ ਵੀ ਕੋਈ ਮੀਟਿੰਗ ਨਹੀਂ ਕੀਤੀ। ਮੁਲਾਜ਼ਮ ਤੇ ਪੈਨਸ਼ਨ ਹਜੇ ਸਰਕਾਰ ਦੇ ਏਜੰਡੇ ਤੇ ਨਹੀਂ। ਏਜੰਡੇ ਤੇ ਲਿਆਉਣ ਲਈ ਲਾਜ਼ਮੀ ਮੁਲਾਜ਼ਮਾਂ ਨੂੰ ਵੀ ਲੱਕ ਬੰਨ੍ਹ ਕੇ ਸਾਂਝੀ ਏਕਤਾ ਕਰਨੀ ਪਊ, ਏਕਤਾ ਕਰਕੇ ਸੰਘਰਸ਼ ਕਰਨਾ ਪਊਗਾ।